ਸੋਰਠ ਮਹੱਲਾ ਪਹਿਲਾ। ਤੋ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮੰਗੋ ਕਿਛ ਥਿਰ ਨ ਰਹਾਈ ਹਰ ਦੀਜੈ ਨਾਮ ਪਿਆਰੀ ਜੀਉ। ਤੋ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭੇਖਾਰੀ ਜੀਉ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ ਪੰਜ ਸੌ ਸਤਾਨਵੇਂ ਪੰਜ ਸੌ ਅਠਾਨਵੇਂ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭੇਖਾਰੀ ਜੀਉ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਅਰਥਾਤ ਕਿ ਪ੍ਰਭੂ ਜੀ, ਮਾਲਕ ਜੀ, ਸੁਆਮੀ ਜੀ, ਤੂੰ ਸਾਨੂੰ ਜੀਵਾਂ ਨੂੰ ਦਾਤਾ ਕਰਨੇ ਵਾਲਾ ਦਾਤਾ ਹੈ, ਦਾਨ ਔਰ ਮਤ ਦੇ ਵਿੱਚ ਵੀ ਪੂਰਾ ਹੈ। ਕਹਿੰਦੇ ਹਮ ਥਾਰੇ ਭੇਖਾਰੀ ਜੀਉ, ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਦਰ ਦੇ ਭਿਖਾਰੀ ਹਾਂ, ਜਾਚਕ ਜਾਂ ਮੰਗਤੇ ਹਾਂ। ਕਹਿੰਦੇ ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ ਹਰ ਦੀਜੈ ਨਾਮ ਪਿਆਰੀ ਜੀਉ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੁਹਾਡੇ ਦਰ ਤੋਂ ਕੀ ਮੰਗਣਾ ਕਰਾਂ। ਕੋਈ ਵੀ ਦੁਨਿਆਵੀ ਚੀਜ਼ ਮਹਾਰਾਜ ਕਹਿੰਦੇ ਥਿਰ ਰਹਿਣ ਵਾਲੀ ਨਹੀਂ ਹੈ, ਸਦਾ ਅਟਲ ਰਹਿਣ ਵਾਲੀ ਨਹੀਂ ਹੈ। ਸੋ ਇਸ ਕਰਕੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮਹਾਰਾਜ ਕਹਿੰਦੇ ਹਰ ਦੀਜੈ ਨਾਮ ਪਿਆਰੀ ਜੀਉ। ਹੇ ਹਰੀ ਪਰਮੇਸ਼ਰ ਜੀ, ਸਾਨੂੰ ਆਪਣੇ ਨਾਮ ਦਾ ਪਿਆਰ ਬਖਸ਼ੋ ਜੀ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਘਾਟ ਘਾਟ ਰਵ ਰਹਿਆ ਬਨਵਾਰੇ, ਜਲ ਥਲ ਮਹੀਅਲ ਗੁਪਤੋ ਵਰਤੈ ਗੁਰ ਸਬਦੀ ਦੇਖ ਨਿਹਾਰੀ ਜੀਉ। ਰਹਾਉ। ਘਾਟ ਘਾਟ ਰਵ ਰਹਿਆ ਬਨਵਾਰੀ, ਅਰਥਾਤ ਕਿ ਕੱਲੇ ਕੱਲੇ ਸਰੀਰ ਅਥਵਾ ਹਿਰਦੇ ਰੂਪੀ ਘੜੇ ਦੇ ਵਿੱਚ ਉਹ ਬਨਵਾਰੀ ਅਰਥਾਤ ਅਕਾਲ ਪੁਰਖ ਵਾਹਿਗੁਰੂ ਸਾਰੇ ਬਾਣ ਜਿਹਦੇ ਗਲ ਦੀ ਮਾਲਾ ਹਨ। ਮਹਾਰਾਜ ਕਹਿੰਦੇ ਉਹ ਕੱਲੇ ਕੱਲੇ ਘਟ ਘਟ ਦੇ ਵਿੱਚ ਰਵ ਰਿਹਾ ਹੈ, ਰਮਿਆ ਪਿਆ ਹੈ, ਵਿਆਪਕ ਹੈ, ਲੀਨ ਜਾਂ ਭਰਪੂਰ ਹੈ, ਸਮਾਇਆ ਪਿਆ ਹੈ। ਕਹਿੰਦੇ ਜਲ ਥਲ ਮਹੀਅਲ ਗੁਪਤੋ ਵਰਤੈ ਗੁਰ ਸਬਦੀ ਦੇਖ ਨਿਹਾਰੀ ਜੀਉ।
ਰਹਾਉ। ਜਾਲੇ ਥਾਲੇ ਮਹੀਅਲ ਗੁਪਤੋ ਵਰਤੈ। ਉਹ ਅਕਾਲ ਪੁਰਖ ਵਾਹਿਗੁਰੂ ਜਲ ਅਥਵਾ ਪਾਣੀ ਦੇ ਵਿੱਚ ਵੀ ਹੈ, ਸਮੁੰਦਰਾਂ ਜਾਂ ਪਤਾਲ ਦੇ ਵਿੱਚ, ਅਤੇ ਥਲ ਅਰਥਾਤ ਧਰਤੀ ਦੇ ਉੱਪਰ ਵੀ ਹੈ, ਤੇ ਮਹੀਅਲ ਕਾ ਅਰਥਾਤ ਆਕਾਸ਼ ਦੇ ਵਿੱਚ ਵੀ ਹੈ, ਪਰ ਵਰਤ ਗੁਪਤ ਰਿਹਾ ਹੈ। ਸਾਰੀਆਂ ਥਾਵਾਂ ਦੇ ਵਿੱਚ ਹੀ ਹੈ, ਪਰ ਗੁਪਤ ਹੋ ਕੇ ਵਰਤ ਰਿਹਾ ਭਾਈ। ਗੁਰ ਸਬਦੀ ਦੇਖ ਨਿਹਾਰੀ ਜੀਉ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਆਪਣੇ ਗੁਰੂ ਮਹਾਰਾਜ ਭਾਵ ਕਿ ਪਰਮੇਸ਼ਰ ਜੀ ਦੇ ਸ਼ਬਦ ਦੁਆਰਾ ਦੇਖ ਕੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਤਿੰਨਾਂ ਲੋਕਾਂ ਦੇ ਵਿੱਚੋਂ ਹੀ ਅਸੀਂ ਨਿਹਾਰਨਾ ਕੀਤਾ ਹੈ, ਜਲ ਦੇ ਵਿੱਚੋਂ ਵੀ, ਥਲ ਦੇ ਵਿੱਚੋਂ ਵੀ ਤੇ ਮਹੀਅਲ ਦੇ ਵਿੱਚੋਂ ਵੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਰਤ ਪਇਆਲ ਆਕਾਸ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਸੋ ਬ੍ਰਹਮ ਅਜੋਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਓ। ਮਰਤ ਪਇਆਲ ਆਕਾਸ ਦਿਖਾਇਓ। ਗੁਰੂ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ, ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗੁਰ ਪਰਮੇਸ਼ਰ ਜੀ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੇ, ਕਿ ਸਾਨੂੰ ਮਰਤ ਅਰਥਾਤ ਸਮਾਤ ਲੋਕ ਦੇ ਵਿੱਚੋਂ ਵੀ ਹਰੀ ਪਰਮੇਸ਼ਰ ਦੇ ਦਰਸ਼ਨ ਕਰਵਾ ਦਿੱਤੇ, ਪਇਆਲ ਅਰਥਾਤ ਕੇ ਥੱਲੜੇ ਪਤਾਲ ਲੋਕਾਂ ਦੇ ਵਿੱਚੋਂ ਵੀ ਹਰੀ ਪਰਮੇਸ਼ਰ ਦੇ ਦਰਸ਼ਨ ਕਰਵਾ ਦਿੱਤੇ, ਅਤੇ ਆਕਾਸ਼ ਦਿਖਾਇਓ, ਉੱਪਰਲੇ ਆਕਾਸ਼ ਲੋਕਾਂ ਦੇ ਵਿੱਚੋਂ ਵੀ ਹਰੀ ਪਰਮੇਸ਼ਰ ਦੇ ਦਰਸ਼ਨ ਕਰਵਾ ਦਿੱਤੇ। ਕਰਵਾਏ ਕਿਹਨੇ ਨੇ ਮਹਾਰਾਜ ਕਹਿੰਦੇ ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਗੁਰੂ ਸਤਿਗੁਰੂ ਪਾਤਸ਼ਾਹ ਜੀਆਂ ਨੇ, ਹਰੀ ਪਰਮੇਸ਼ਰ ਨੇ ਸਾਡੇ ਤੇ ਕਿਰਪਾ ਧਾਰਨ ਕੀਤੀ, ਸਾਡੇ ਤੇ ਮਿਹਰ ਕੀਤੀ ਤੇ ਸਾਨੂੰ ਤਿੰਨਾਂ ਲੋਕਾਂ ਦੇ ਵਿੱਚੋਂ ਹੀ ਹਰੀ ਪਰਮੇਸ਼ਰ ਜੀ ਦੇ ਦਰਸ਼ਨ ਕਰਵਾ ਦਿੱਤੇ। ਕਹਿੰਦੇ ਸੋ ਬ੍ਰਹਮ ਅਜੋਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਓ। ਸੋ ਬ੍ਰਹਮ ਅਜੋਨੀ ਅਰਥਾਤ ਕਿ ਜਿਹੜਾ ਪਾਰ ਬ੍ਰਹਮ ਪਰਮੇਸ਼ਰ ਹੈ ਨਾ, ਅਜੋਨੀ ਜੋਨੀਆਂ ਤੋਂ ਰਹਿਤ ਹੈ, ਭੀ ਹੋਨੀ ਜਿਹੜਾ ਹੁਣ ਮੌਜੂਦਾ ਸਮੇਂ ਦੇ ਵਿੱਚ ਵੀ ਹੈ, ਭੀ ਪਹਿਲਾਂ ਵੀ ਸੀ, ਅਤੇ ਹੋਨੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਵੇਗਾ ਭਵਿੱਖ ਕਾਲ ਦੇ ਵਿੱਚ। ਘਟ ਭੀਤਰ ਦੇਖ ਮੁਰਾਰੀ ਜੀ। ਉਸ ਮੁਰਾਰੀ ਅਰਥਾਤ ਮੁਰ ਰਾਖਸ਼ ਦੇ ਵੈਰੀ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅਸੀਂ ਆਪਣੇ ਸਰੀਰ ਅਥਵਾ ਹਿਰਦੇ ਰੂਪੀ ਘੜੇ ਦੇ ਵਿੱਚੋਂ ਹੀ ਦੇਖਣਾ ਕੀਤਾ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਨਮ ਮਰਨ ਕੋ ਇਹੋ ਜਗ ਬਪੜੋ, ਇਨ ਦੂਜਾ ਭਗਤ ਵਿਸਾਰੀ ਜੀਓ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਓ।
ਜਨਮ ਮਰਨ ਕਉ ਇਹੋ ਜਗ ਬਪੜੋ, ਅਰਥਾਤ ਕਿ ਕੇਵਲ ਜੰਮਣ ਮਰਨ ਦੇ ਲਈ ਤਾਂ ਇਹੋ ਵਿਚਾਰਾ ਜਗਤ ਹੈ। ਮਹਾਰਾਜ ਕਹਿੰਦੇ ਜਗਤ ਦੇ ਜੀਵ ਨੇ, ਦੁਨਿਆਵੀ ਜੀਵ, ਸੰਸਾਰੀ ਲੋਕ, ਕਹਿੰਦੇ ਇਨ ਦੂਜਾ ਭਗਤ ਵਿਸਾਰੀ ਜੀਉ। ਜਿਨ੍ਹਾਂ ਨੇ ਮਹਾਰਾਜ ਕਹਿੰਦੇ ਦੂਜ ਭਾਵ ਚ ਗਲਤਾਨ ਹੋ ਕੇ, ਮਾਇਆ ਦੇ ਪ੍ਰੇਮ ਚ ਗੜੁੱਚ ਹੋ ਕੇ ਉਸ ਪ੍ਰਭੂ ਪਰਮੇਸ਼ਰ ਜੀ ਦੀ ਭਗਤੀ ਨੂੰ ਵਿਸਾਰ ਛੱਡਿਆ ਨਾ, ਸਾਰਾ ਜੀਵਨ ਮਹਾਰਾਜ ਕਹਿੰਦੇ ਜੰਮਣ ਮਰਨ ਦੇ ਲਈ ਤੇ ਕੇਵਲ ਉਹ ਜਗਤ ਦੇ ਸੰਸਾਰੀ ਲੋਕ ਨੇ ਵਿਚਾਰੇ। ਕਹਿੰਦੇ ਸਤਿਗੁਰ ਮਿਲਾ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਸਤਿਗੁਰ ਮਿਲਾ ਤਾਂ ਗੁਰਮਤਿ ਪਾਈਐ, ਜੇ ਕਿਤੇ ਸਤਿਗੁਰੂ ਪਾਤਸ਼ਾਹ ਮਿਲ ਪੈਣ ਤਾਂ ਗੁਰੂ ਮਹਾਰਾਜ ਜੀਆਂ ਵਾਲੀ ਮੱਤ ਪਾਵੀ ਦੀ ਹੈ ਭਾਈ। ਕਹਿੰਦੇ ਸਾਕਤ ਬਾਜੀ ਹਾਰੀ ਜੀਉ। ਤੇ ਰਹੀ ਗੱਲ ਸਾਕਤਾਂ ਦੀ, ਮਾਇਆ ਧਾਰੀ ਜਾਂ ਮਾਦਾ ਪ੍ਰਸਤਾਂ ਦੀ, ਸ਼ਕਤੀ ਦੇ ਉਪਾਸ਼ਕਾਂ ਦੀ, ਕਹਿੰਦੇ ਉਹਨਾਂ ਨੇ ਆਪਣੇ ਜੀਵਨ ਰੂਪੀ ਬਾਜੀ ਨੂੰ ਹਾਰਨਾ ਕੀਤਾ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ, ਤੇ ਸਾਡੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਸਾਰੇ ਮਾਇਆ ਅਥਵਾ ਵਿਕਾਰਾਂ ਦੇ ਬੰਧਨ ਤੋੜ ਕੇ ਸਾਨੂੰ ਸਾਰੀ ਦੁਨੀਆ ਦੇ ਨਾਲੋਂ ਨਿਰਾਲੇ ਕਰ ਦਿੱਤਾ, ਵੱਖਰੇ ਜਾਂ ਵਿਕੋਲਿਤਰੇ ਕਰ ਦਿੱਤਾ। ਕਹਿੰਦੇ ਬਹੁੜ ਨਾ ਗਰਭ ਮਝਾਰੀ ਜੀਓ, ਤੇ ਅਸੀਂ ਦੁਬਾਰਾ ਦੁਬਾਰਾ ਫਿਰ ਫਿਰ ਗਰਭ ਜੋਨੀਆਂ ਦੇ ਵਿੱਚ ਨਹੀਂ ਪੈਂਦੇ। ਕਹਿੰਦੇ ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਨਾਨਕ ਗਿਆਨ ਰਤਨ ਪਰਗਾਸਿਆ, ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਸਾਡੇ ਅੰਦਰ ਅੰਤਸ਼ਕਰਨ ਦੇ ਵਿੱਚ ਗੁਰੂ ਮਹਾਰਾਜ ਜੀਆਂ ਦਾ ਗਿਆਨ ਰੂਪੀ ਰਤਨ ਪ੍ਰਕਾਸ਼ਮਾਨ ਹੋਇਆ ਹੈ, ਪ੍ਰਗਟ ਹੋਇਆ ਹੈ। ਤੇ ਕਹਿੰਦੇ ਹਰ ਮਨ ਵਸਿਆ ਨਿਰੰਕਾਰੀ ਜੀਓ, ਤੇ ਉਹ ਹਰੀ ਪਰਮੇਸ਼ਰ ਜਿਹੜਾ ਨਿਰੰਕਾਰ ਹੈ, ਜਿਹੜਾ ਨਿਰਗੁਣ ਬ੍ਰਹਮ ਹੈ, ਆਕਾਰ ਤੋਂ ਰਹਿਤ ਹੈ, ਮਹਾਰਾਜ ਕਹਿੰਦੇ ਉਹ ਸਾਡੇ ਮਨ ਦੇ ਵਿੱਚ ਵਸ ਗਿਆ। ਕਹਿੰਦੇ ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਓ। ਨਾਨਕ ਗਿਆਨ ਰਤਨ ਪਰਗਾਸਿਆ, ਹਰਿ ਮਨ ਵਸਿਆ ਨਿਰੰਕਾਰੀ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।